ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦਸ ਅਕਤੂਬਰ ਹੈ ਤੇ ਵਰਤਾਂ ਦਾ ਦਿਨ ਹੈ ਮਿੱਤਰੋ, ਵਰਤ ਕਰਵਾ ਚੌਥ। ਹੁਣ ਆਪਾਂ ਕੋਈ ਇਹਦੀ ਵਿਰੋਧਤਾ ਨਹੀਂ ਕਰਦੇ, ਜਿਸ ਦਾ ਦਿਲ ਕਰਦਾ ਉਹ ਵਰਤ ਰੱਖੇ। ਤੇ ਬਹੁਤ ਸਾਰੀਆਂ ਬੀਬੀਆਂ ਭੈਣਾਂ, ਕਿਉਂਕਿ ਜਿੱਥੋਂ ਤੁਰਿਆ ਨਾ ਬੇਸਿਕ ਤਾਂ ਇਹ ਹਿੰਦੂ ਭੈਣ ਭਰਾ ਸੀ ਤੇ ਉਹਨਾਂ ਦਾ ਤਿਉਹਾਰ ਸੀ, ਉਹ ਰੱਖਦੇ ਸੀ। ਚਲੋ ਅੱਗੇ ਮਾਲਵੇ 'ਚ ਵੱਡੀ ਗਿਣਤੀ 'ਚ ਆ ਗਿਆ ਤੇ ਬੀਬੀਆਂ ਭੈਣਾਂ ਰੱਖਣ ਲੱਗ ਪਈਆਂ। ਗੁਰਬਾਣੀ ਦੀਆਂ ਬਹੁਤ ਸਾਰੀਆਂ ਤੁਕਾਂ ਵਰਤਦੇ ਆ ਤੇ ਇੱਕ ਤੁਕ ਨੂੰ ਕੋਡ ਕਰਦੇ ਆ ਸਾਰੇ ਪ੍ਰਚਾਰਕ, ਸਾਰੇ ਬੁੱਧੀਜੀਵੀ ਆ ਕਿ ਛੋਡੈ ਅੰਨ ਤੇ ਕਰੈ ਪਖੰਡ। ਅਗਲੀ ਤੁਕ ਨਹੀਂ ਮੈਂ ਬੋਲਦਾ। ਕਿ ਜਿਹੜਾ ਬੰਦਾ ਰੋਟੀ ਛੱਡਦਾ ਨਾ, ਉਹ ਪਖੰਡ ਕਰਦਾ। ਪਰ ਇਹ ਵੀ ਹੈ ਕਿ ਜਿਹੜੇ ਸਾਧੂ ਸੰਤਾਂ ਨੂੰ ਉਹ ਇੱਕ ਦਿਨ ਵਰਤ ਰੱਖਦੇ ਸੀ ਆਪਦੀ ਬਾਡੀ ਨੂੰ ਮੇਨਟੇਨ ਰੱਖਣ ਵਾਸਤੇ, ਮਤਲਬ ਭੁੱਖ ਕੱਟਦੇ ਸੀ, ਭੁੱਖ ਕੱਟਣਾ ਸਿੱਖਦੇ ਸੀ, ਐਂ ਵੀ ਆਪਾਂ ਕਰ ਸਕਦੇ ਹਾਂ। ਹੁਣ ਬੀਬੀਆਂ ਰੱਖਦੀਆਂ ਵਰਤ ਕਿ ਸਾਡੇ ਪਤੀ ਦੇਵ ਦੀ ਲੰਬੀ ਉਮਰ ਹੋਵੇ। ਮਿੱਤਰੋ, ਪਤੀ ਦੇਵ ਨੂੰ ਜਦੋਂ ਨਾ ਬੰਦਾ ਆਪਦਾ ਆਸਾ ਪਾਸਾ ਜਿਹਾ ਕਰਕੇ, ਜਿਹੜੇ ਬੰਦੇ ਪਊਆ ਆਪਰੇਟ ਕਰਦੇ ਐ, ਤੇ ਉਹ ਵਿਚਾਰੇ ਜਦੋਂ ਠੇਕੇ ਤੇ ਜਾ ਕੇ ਤੇ ਕਾਹਲ ਕਾਹਲ ਜਿਹੀ ਚੋਂ ਤੋਂ ਹਾਤੇ ਤੋਂ ਲੂਣ ਚੱਟ ਕੇ ਤੇ ਆਉਂਦੇ ਆ ਨਾ, ਤਾਂ ਬੀਬੀਆਂ ਕੀ ਕਹਿੰਦੀਆਂ ਘਰੇ ਆਏ ਨੂੰ, ਅੱਜ ਫੇਰ ਕਿ ਮੂਤ ਪੀ ਕੇ ਆ ਗਿਆ। ਇੱਕ ਤਾਂ ਬੰਦਾ ਸੌ ਰੁਪਈਏ ਦਾ, ਅੱਸੀਆਂ ਦਾ ਪਊਆ ਜੋੜ ਤੋੜ ਕਰਕੇ ਆਸੇ ਪਾਸਿਓਂ। ਪਰ ਮਿੱਤਰੋ, ਉਮਰ ਉਹਦੇ ਨਾਲ ਵਧਣੀ ਹੈ ਜਦੋਂ ਦੋਨਾਂ ਜੀਆਂ ਦੇ ਵਿੱਚ, ਕਿਉਂਕਿ ਜ਼ਿੰਦਗੀ ਦੇ ਦੋ ਪਹੀਏ ਹੈ, ਤਾਂ ਦੋਨੇ ਬਰਾਬਰ ਚੱਲਣਗੇ ਤਾਂ ਸਹੀ ਹੈ, ਇੱਕ ਅੱਗੇ ਪਿੱਛੇ ਚੱਲਣ ਲੱਗ ਪਿਆ ਤਾਂ ਅਲਾਈਨਮੈਂਟ ਆਊਟ ਹੋ ਜਾਣੀ ਹੈ। ਜਦੋਂ ਨਾ ਪੋਸਤ ਵਾਲੇ ਠੇਕੇ ਖੁੱਲ੍ਹੇ ਹੁੰਦੇ ਸੀ ਹਰੀਪੁਰੇ ਬਈ, ਬਹੁਤ ਸਾਰੇ ਘਰਾਂ ਚੋਂ ਤਾਂ ਭਰਾਵਾਂ ਨੂੰ ਮਿਲ ਜਾਂਦੇ ਸੀ ਪੈਸੇ ਸੌਖੇ, ਜਿਹੜੇ ਬੰਦੇ ਘਰੇ ਪੱਠੇ ਪੁੱਠੇ ਪਾਉਂਦੇ ਸੀ, ਕੰਮ ਕਰਦੇ ਸੀ। ਤੇ ਦੂਜੇ ਵਿਚਾਰੇ ਜਦੋਂ ਪੜਦੇ ਜੇ ਨਾਲ ਅੱਠਵੇਂ ਦਿਨੋਂ ਪੰਜ ਸੌ ਮੰਗਦੇ, ਤਾਂ ਫਿਰ ਬੀਬੀਆਂ ਭੈਣਾਂ ਥਾਲ 'ਚ ਪਰੋਸ ਕੇ ਦਿੰਦੀਆਂ ਉਹਨਾਂ ਨੂੰ ਨੋਟ। ਹੈਂ, ਬਹੁਤ ਬੰਦੇ ਜਿਹੜੇ ਵਿਚਾਰੇ ਇੱਥੋਂ ਹੀ ਲੈ ਕੇ ਸੱਜਰੇ, ਪੈਸੇ ਘਰੋਂ ਹੀ ਜਾਣੇ ਹੈ, ਪਰ ਇੱਥੋਂ ਸੱਜਰਾ ਸੌ ਦਾ ਲਿਆ ਤੇ ਖਾਧਾ ਤੇ ਇੱਥੋਂ ਤੱਕ ਕਿ ਸਾਰੀ ਉਮਰ ਲੰਘਾ ਗਏ। ਤੁਹਾਡੇ ਪਿੰਡਾਂ 'ਚ ਵੀ ਹੋਣੇ ਹੈ। ਉੱਥੇ ਜੇ ਬੀਬੀਆਂ ਭੈਣਾਂ ਕਹਿੰਦੀਆਂ ਵਰਤ ਰੱਖਣ ਨਾਲੋਂ ਕਿ ਬਈ ਜਿਹੜਾ ਖਾਣਾ ਹੈ ਤੂੰ ਖਾਣਾ ਹੀ ਹੈ, ਚੁੱਪ ਕਰਕੇ ਖਾਈ ਚੱਲ, ਆ ਲੈ ਚਾਹ ਪੀ ਲਾ, ਪਸ਼ੂਆਂ ਨੂੰ ਪੱਠੇ ਪਾ, ਕੂੜਾ ਸਿੱਟ, ਪੱਠੇ ਲਿਆ ਵੱਢ ਕੇ, ਮਤਲਬ ਜੋ ਵੀ ਕੰਮ ਧੰਦਾ ਆਪਣਾ ਕਾਰੋਬਾਰ ਕਰਨਾ ਉਹ ਤਾਂ ਹੈਗਾ ਲੰਬੀ ਉਮਰ ਵਾਸਤੇ।
ਪਰ ਜੇ ਘਰੇ ਸਾਰਾ ਦਿਨ ਕਲੇਸ਼, ਸਾਰਾ ਦਿਨ ਘਰੇ ਗਾਲੋ ਗਾਲੀ, ਫੇਰ ਤਾਂ ਮੇਰੇ ਖਿਆਲ 'ਚ ਤੁਸੀਂ ਵੀ ਸਹਿਮਤ ਹੋਵੋਗੇ, ਇੱਕ ਦਿਨ ਵਰਤ ਰੱਖਣ ਨਾਲ ਤੇ ਇੱਕ ਦਿਨ ਛਾਨਣੀ ਐਂ ਕਰਨ ਨਾਲ ਵੀ ਛਾਨਣੀ ਵਿੱਚ ਦੀ ਪੁਣ ਕੇ ਆਵੇ ਆਥਣੇ ਚੰਦਰਮਾ, ਤਾਂ ਇਹਦੇ ਨਾਲ ਤਾਂ ਮਿੱਤਰੋ ਕੁਝ ਨਹੀਂ ਹੋਣ ਵਾਲਾ। ਵੈਸੇ ਇੱਕ ਹੋਰ ਗੱਲ ਹੈ, ਹੌਲੀ ਹੌਲੀ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪੜ੍ਹਿਆ ਲਿਖਿਆ ਯੁੱਗ ਆ ਗਿਆ, ਪੜ੍ਹੇ ਲਿਖੇ ਬੱਚੇ ਆ ਗਏ। ਉਹ ਪੜ੍ਹੀਆਂ ਲਿਖੀਆਂ ਕੁੜੀਆਂ ਵੀ ਨਾ ਕਿਸੇ ਸੱਸ ਦੇ, ਕਿਸੇ ਦਾਦ ਸੱਸ ਦੇ ਕਹਿਣ 'ਤੇ ਪਹਿਲਾ ਵਰਤ ਰੱਖ ਲੈਂਦੀਆਂ ਹੈਂ, ਅਤੇ ਪਹਿਲੇ ਵਰਤ ਹੁੰਦੇ ਆ ਸਹੁਰੇ ਬਣਾ ਦਿੰਦੇ ਆ ਜਾਂ ਪੇਕੇ ਬਣਾ ਦਿੰਦੇ ਆ, ਐਂ ਰੱਖ ਲੈਂਦੀਆਂ। ਨਹੀਂ, ਉਹ ਦਿਲੋਂ ਰੱਖ ਕੇ ਰਾਜੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਨਿਰਾ ਹੀ ਪਖੰਡ ਹੈ। ਇੱਕ ਆਪਣੇ ਸਰੀਰ ਦੀ ਸੁੱਧੀ ਵਾਸਤੇ ਜੇ ਆਪਾਂ ਸੁਬਾਹ ਤੋਂ ਪਾਣੀ ਦੇ ਗਲਾਸ 'ਤੇ ਰਹੀਏ ਬਾਰਾਂ ਘੰਟੇ, ਤਾਂ ਉਹ ਤਾਂ ਹੈਗਾ ਵੀ ਆਪਣਾ ਸਰੀਰ ਨੂੰ ਸੈਟਿੰਗ ਵਾਸਤੇ, ਉਹਦੀ ਮੇਨਟੇਨੈਂਸ ਵਾਸਤੇ ਇਹ ਤਾਂ ਹੈਗਾ। ਅਤੇ ਨਹੀਂ ਬਾਕੀ ਤਾਂ ਜੇ ਤੁਹਾਡਾ ਦੋਨਾਂ ਜੀਆਂ ਦਾ, ਮੀਆਂ ਬੀਵੀ ਦਾ, ਪਤੀ ਪਤਨੀ ਦਾ, ਹਸਬੈਂਡ ਵਾਈਫ ਦਾ ਤੁਹਾਡਾ ਪਿਆਰ ਹੈ, ਤੁਸੀਂ ਇੱਕ ਦੂਜੇ ਨੂੰ ਬਰਾਬਰ ਚੱਲਦੇ ਹੋ, ਕਈ ਵਾਰੀ ਅਖਵਾ ਲਿਆ, ਕਈ ਵਾਰੀ ਕਹਿ ਤਾ, ਚੱਲਦਾ ਹੀ ਰਹਿੰਦਾ ਘਰਾਂ 'ਚ। ਕਹਿੰਦੇ ਦੋ ਭਾਂਡੇ ਹੋਣਗੇ ਤਾਂ ਖੜਕਣਗੇ ਵੀ, ਪਰ ਉਹ ਖੜਕ ਕੇ ਖੜਕਾਟ ਨਾ ਪਵੇ ਵੀ ਦੂਜੇ ਘਰੇ ਸੁਣੇ, ਫੇਰ ਵਰਤ ਰੱਖਣ ਦਾ ਕੋਈ ਫਾਇਦਾ ਨਹੀਂ ਮਿੱਤਰੋ। ਤਾਂ ਤੁਹਾਨੂੰ ਵਰਤ ਮੁਬਾਰਕ, ਤੇ ਜਿਨ੍ਹਾਂ ਨੇ ਕਹਾਣੀ ਸੁਣ ਲਈ ਤੇ ਦੇਵਤਿਆਂ ਨੂੰ ਮੱਥਾ ਟੇਕ ਆਏ, ਉਹਨਾਂ ਨੂੰ ਵੀ ਮੁਬਾਰਕ। ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।